ਜੁੜੇ ਹੋ ਖਬਰਨਾਮਾ ਦੇ ਨਾਲ, ਜਗਤਾਰ ਸਿੰਘ ਸਰਦਾਰ ਸਵਾਗਤ ਕਰਦਾ ਏ। ਬੀਤੀ ਕੱਲ੍ਹ ਫਰੀਦਕੋਟ ਪੁਲਿਸ ਵੱਲੋਂ ਚਾਰ ਨੌਜਵਾਨਾਂ ਨੂੰ ਹੈਰੋਇਨ ਸਮੇਤ ਕਾਬੂ ਕੀਤਾ ਗਿਆ ਸੀ, ਜਿਸ ਵਿੱਚ ਦੱਸਿਆ ਜਾ ਰਿਹਾ ਸੀ ਇੱਕ ਸ਼ਖਸ ਫਰੀਦਕੋਟ ਦੇ ਵਿਧਾਇਕ ਦਾ ਸਾਥੀ ਹੈ, ਜਿਸ ਤੋਂ ਬਾਅਦ ਇਹ ਮਾਮਲਾ ਲਗਾਤਾਰ ਤੂਲ ਫੜਦਾ ਜਾ ਰਿਹਾ ਹੈ ਅਤੇ ਹੁਣ ਇਸ ਵਿੱਚ ਐਂਟਰੀ ਹੋਈ ਹੈ ਸ਼੍ਰੋਮਣੀ ਅਕਾਲੀ ਦਲ ਦੇ Parambans Singh Bunty Romana ਦੀ। ਅੱਜ ਉਹਨਾਂ ਵੱਲੋਂ ਮੀਡੀਆ ਨਾਲ ਗੱਲਬਾਤ ਕਰਦਿਆਂ ਹੋਇਆਂ ਇਸ ਮਾਮਲੇ ਨੂੰ ਲੈ ਕੇ ਜਿੱਥੇ ਸਰਕਾਰ ਉੱਤੇ ਸਵਾਲ ਵੀ ਖੜੇ ਕੀਤੇ ਤੇ ਨਾਲ ਦੀ ਉਹਨਾਂ ਵਿਧਾਇਕ ਅੱਗੇ ਵੀ ਸਵਾਲ ਖੜੇ ਕੀਤੇ। ਉਹਨਾਂ ਕਿਹਾ ਕਿ ਸਰਕਾਰ ਦਾਅਵੇ ਕਰਦੀ ਹੈ ਨਸ਼ਿਆਂ ਦੇ ਖਾਤਮੇ ਲਈ, ਪਰ ਉਹਨਾਂ ਦੇ ਪਾਰਟੀ ਦੇ ਲੋਕ ਹੀ ਇਸ ਮਾਮਲੇ ਦੇ ਵਿੱਚ ਆ ਰਹੇ ਨੇ। ਜਿੱਥੇ ਉਹਨਾਂ ਫਰੀਦਕੋਟ ਪੁਲਿਸ ਦੀ ਪਿੱਠ ਥਾਪੜੀ ਤੇ ਨਾਲ ਦੂਜੇ ਪਾਸੇ ਉਹਨਾਂ ਇਹ ਵੀ ਕਿਹਾ ਕਿ ਇਸ ਮਾਮਲੇ ਦੇ ਵਿੱਚ ਜੇਕਰ ਫਰੀਦਕੋਟ ਪੁਲਿਸ ਨੇ ਕਾਰਵਾਈ ਕੀਤੀ ਹੈ ਤਾਂ ਹੁਣ ਉਸ ਨੂੰ ਸਹੀ ਤਰ੍ਹਾਂ ਜਾਰੀ ਰੱਖੇ, ਕਿਸੇ ਵੀ ਸਿਆਸੀ ਦਬਾਅ ਹੇਠ ਉਸ ਨੂੰ ਛੱਡਣ ਦੀ ਕਾਰਵਾਈ ਨਾ ਕਰੇ, ਨਹੀਂ ਤਾਂ ਫਿਰ ਅਕਾਲੀ ਦਲ ਵੱਲੋਂ ਕੋਈ ਨਾ ਕੋਈ ਸੰਘਰਸ਼ ਕੀਤਾ ਜਾਵੇਗਾ। ਤੁਸੀਂ ਸੁਣੋ ਇਸ ਮੌਕੇ ਹੋਰ ਕੀ ਕਹਿੰਦੇ ਨੇ Parambans Singh Bunty Romana।
Important issue ਜੋ ਫਰੀਦਕੋਟ ਦੇ ਵਿੱਚ ਕਈ ਕੁਝ ਚੱਲ ਰਿਹਾ, ਤੁਸੀਂ ਦੇਖ ਰਹੇ ਹੋ। ਕੱਲ੍ਹ ਕੇ ਪਰਸੋਂ mla ਸਾਹਿਬ ਦੇ ਬੜੇ ਕਰੀਬੀ ਸਾਥੀ ਤੋਂ, ਜੋ ਉਹਨਾਂ ਦੀ ਗੱਡੀ ਵੀ ਚਲਾਉਂਦਾ ਰਿਹਾ ਸਨੀ, ਉਹਦੇ ਤੋਂ ਚਿੱਟਾ ਫੜਿਆ ਗਿਆ। ਉਸੇ ਸਨੀ ਦਾ ਸਕਾ ਭਰਾ mla ਸਾਹਿਬ ਦਾ ਪੀਏ ਵੀ ਹੈ। ਸੋ ਉਹਦੇ 'ਚ ਵੀ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਇਹਨਾਂ ਦਾ ਹੈ, ਉਹ ਦਿਸਦਾ ਕਿ ਕਿੰਨਾ ਖੋਖਲਾ, ਕਿੰਨਾ ਹੋਲੋ ਹੈ। ਤੇ ਅੱਜ ਸਰਕਾਰ ਦਾ ਜ਼ੋਰ ਲੱਗਿਆ, mla ਸਾਹਿਬ ਦਾ ਜ਼ੋਰ ਲੱਗਿਆ ਉਹਨੂੰ ਬਚਾਉਣ ਵਾਸਤੇ। ਪਹਿਲਾਂ ਤਾਂ mla ਸਾਹਿਬ ਦੀ ਸਟੇਟਮੈਂਟ ਆਉਂਦੀ ਹੈ ਕਿ ਇਹ ਤਾਂ ਜੀ ਗੱਡੀ ਤੁਰੀ ਜਾਂਦੀ, ਇਹਨੇ ਕਿਸੇ ਨੂੰ ਲਿਫਟ ਦਿੱਤੀ ਤੇ ਉਹਦੇ ਵਿੱਚੋਂ ਜਿਹੜੇ ਬੰਦਿਆਂ ਨੇ ਲਿਫਟ ਲਿੱਤੀ ਉਹਨਾਂ ਕੋਲੋਂ ਚਿੱਟਾ ਫੜਿਆ ਗਿਆ। FIR ਜਿਹੜੀ ਹੈ ਪੁਲਿਸ ਵੱਲੋਂ ਕੱਟੀ ਗਈ, FIR ਦੇ ਵਿੱਚ ਬੜੀ ਕਲੀਅਰਲੀ ਸਟੇਟ ਕੀਤਾ ਗਿਆ ਕਿ ਇਹ ਗੱਡੀ ਪਾਰਕ ਵੱਲ ਨੂੰ ਮੂੰਹ ਕਰਕੇ ਪਾਰਕ ਸੀ, ਖੜੀ ਸੀ। ਉੱਥੇ ਚਾਰ ਬੰਦੇ ਗੱਡੀ ਦੇ ਵਿੱਚ ਬੈਠੇ ਸੀ, ਇਹ ਸਨੀ ਗੱਡੀ ਚਲਾਉਂਦਾ ਸੀ, ਇੱਕ ਹੋਰ ਸਨੀ ਹੈ ਉਹ ਤੇ ਦੋ ਜਾਣੇ ਹੋਰ ਜਿਨ੍ਹਾਂ ਕੋਲੋਂ 310 ਗ੍ਰਾਮ ਹੀਰੋਇਨ ਫੜੀ ਗਈ ਹੈ। ਜਿੱਥੇ ਗੇਅਰ ਬਾਕਸ ਹੈ ਉੱਥੇ ਕੰਪਿਊਟਰ ਕੰਡਾ ਰੱਖਿਆ ਹੋਇਆ ਸੀ, ਕਿਉਂਕਿ ਚਿੱਟਾ ਤੋਲ ਕੇ ਦੇਣਾ ਵੀ ਸੀ ਨਾ ਅਗਾਂਹ। ਸੋ ਮੈਂ mla ਸਾਹਿਬ ਨੂੰ ਪੁੱਛਣਾ ਚਾਹੁੰਦਾ, ਤੁਸੀਂ ਕਹਿ ਰਹੇ ਹੋ ਗੱਡੀ ਤੁਰੀ ਜਾਂਦੀ ਚ ਲਿਫਟ ਦਿੱਤੀ ਤੇ ਪੁਲਿਸ ਦੀ FIR ਇਹ ਕਹਿ ਰਹੀ ਹੈ ਕਿ ਗੱਡੀ ਖੜੀ ਸੀ ਤੇ ਵਿੱਚ ਕੰਪਿਊਟਰ ਕੰਡਾ ਸੀ, ਫਿਰ ਕੰਪਿਊਟਰ ਕੰਡਾ ਕੀ ਕਰ ਰਿਹਾ ਸੀ ਵਿੱਚ? ਇੱਕ ਮੋਬਾਈਲ ਫੋਨ ਵਿੱਚੋਂ ਬਰਾਮਦ ਹੋਇਆ, ਉਹ ਮੋਬਾਈਲ ਫੋਨ ਤੇ ਬਾਕੀ ਦੂਜੇ ਤਿੰਨਾਂ ਦੇ ਮੋਬਾਈਲ ਫੋਨ ਕਿਉਂ ਨਹੀਂ ਪੁਲਿਸ ਸੀਜ਼ ਕਰਕੇ ਉਹਦਾ ਰਿਕਾਰਡ ਕੱਢਦੀ? ਫੜੇ ਜਾਣ ਤੋਂ ਪਹਿਲਾਂ ਕਿੰਨਾਂ ਨਾਲ ਗੱਲ ਹੋ ਰਹੀ ਸੀ? ਫੜੇ ਜਾਣ ਤੋਂ ਬਾਅਦ ਕਾਲਾਂ ਕਿਹਨੂੰ ਗਈਆਂ? ਇੱਕ ਪਾਸੇ ਤਾਂ ਸਰਕਾਰ ਕਹਿੰਦੀ ਹੈ ਕਿ ਯੁੱਧ ਨਸ਼ਿਆਂ ਵਿਰੁੱਧ ਅਸੀਂ ਵੱਡੀ ਮੱਛਲੀ ਨੂੰ ਜਾਣਾ ਹੈ, ਜਿਹੜੇ ਛੋਟੇ ਜਿਹੜੇ ਖਾਂਦੇ ਆ ਉਹਨਾਂ ਨੂੰ ਨਹੀਂ ਫੜਨਾ, ਫਿਰ ਮੱਛਲੀਆਂ ਵੱਲ ਨੂੰ ਤੁਰੇ ਕਿਉਂ ਨਹੀਂ ਅਜੇ ਤਾਈਂ? ਇੱਥੇ ਤਾਂ ਮਗਰਮੱਛ ਆਪਦੇ ਚਿਹਰੇ ਵਿਖਾਉਣ ਲੱਗ ਗਏ। ਬਿਨਾਂ ਕਿਸੇ ਪੜਤਾਲ ਤੋਂ, ਬਿਨਾਂ ਕਿਸੇ ਇਨਕੁਆਇਰੀ ਤੋਂ, ਬਿਨਾਂ ਕਿਸੇ ਇਨਵੈਸਟੀਗੇਸ਼ਨ ਤੋਂ ਕਲੀਨ ਚਿੱਟਾਂ ਆਮ ਆਦਮੀ ਪਾਰਟੀ ਦੇ mla ਵੰਡਣ ਲੱਗ ਗਏ ਆ ਕਿ ਉਹ ਤਾਂ ਇਨਵੋਲਵਡ ਹੀ ਨਹੀਂ ਸੀ।
ਉਹਨਾਂ ਦੀਆਂ ਸਿਫਾਰਸ਼ਾਂ ਤੇ ਥਾਣਿਆਂ ਦੇ ਵਿੱਚ ਉਹਨਾਂ ਨੂੰ ਵੀਆਈਪੀ ਟਰੀਟਮੈਂਟ ਦਿੱਤਾ ਜਾ ਰਿਹਾ। ਅਜੇ ਤੱਕ ਤਾਂ ਹਵਾਲਾਤ ਦੇ ਅੰਦਰ ਹੀ ਨਹੀਂ ਦਿੱਤੇ ਗਏ ਉਹ। ਸੋ ਇਹ ਮਸਲਾ ਤਾਂ ਸਾਰੇ ਪੰਜਾਬ ਦੇ ਸਾਹਮਣੇ ਆ ਗਿਆ ਕਿ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਕਿੱਡਾ ਖੋਖਲਾ ਸਾਬਤ ਹੋ ਰਿਹਾ ਇਹਨਾਂ ਦਾ। ਮੈਂ ਜਿੱਥੇ ਜਿਨ੍ਹਾਂ ਨੇ ਫੜਿਆ ਮੇਰੇ ਵੀਰਾਂ ਨੇ, ਪੁਲਿਸ ਵਾਲਿਆਂ ਨੇ, ਉਹਨਾਂ ਨੂੰ ਵਧਾਈ ਜ਼ਰੂਰ ਦੇਵਾਂਗਾ ਇਸ ਗੱਲ ਦੀ, ਪਰ ਨਾਲ ਦੀ ਨਾਲ ਇਸ ਗੱਲ ਦੀ ਬੇਨਤੀ ਵੀ ਕਰੂੰਗਾ ਤੇ ਮੈਂ ਵਾਰਨ ਵੀ ਕਰਨਾ ਚਾਹੁੰਦਾ ਕਿ ਇਹ ਬੜਾ ਸੀਰੀਅਸ ਮੈਟਰ ਹੈ, ਸਾਡੇ ਨੌਜਵਾਨਾਂ ਦੀਆਂ ਜ਼ਿੰਦਗੀਆਂ ਨਾਲ ਖਿਲਵਾੜ ਹੋ ਰਿਹਾ ਹੈ। ਕਿਸੇ ਕੀਮਤ ਤੇ ਕੋਈ ਬੰਦਾ ਕੱਢਣ ਦੀ ਕੋਸ਼ਿਸ਼ ਨਾ ਕਰਿਓ ਜੀ। ਇਹ ਸਿਆਸੀ ਦਬਾਅ ਥੱਲੇ ਕੋਈ ਇਹੋ ਜਿਹਾ ਕਦਮ ਨਾ ਲਿਓ ਜਿਹਦਾ ਕੱਲ ਨੂੰ ਕੋਰਟਾਂ ਦੇ ਵਿੱਚ ਜਾ ਕੇ ਤੁਹਾਨੂੰ ਭੁਗਤਣਾ ਪੈਣਾ। 100 ਤਰ੍ਹਾਂ ਦੇ ਐਵੀਡੈਂਸ ਮਿਲ ਜਾਂਦੇ ਆ। ਫੋਨ ਤਾਂ ਅੱਜ ਤੁਸੀਂ ਛੱਡ ਦਿਓਗੇ, ਸਾਲ ਨੂੰ ਸਰਕਾਰ ਬਦਲਣੀ ਹੈ, ਮੁੜ ਕੇ ਫੇਰ ਫੋਨ ਫਰੋਲੇ ਜਾਣੇ ਆ, ਸਾਰੇ ਡਾਟੇ ਆ ਜਾਣੇ ਆ ਵੀ ਕਿੱਥੇ ਕਿੱਥੇ ਕਾਲਾਂ ਹੋਈਆਂ, ਕਿਹਨੂੰ ਕਿਹਨੂੰ ਸਿਫਾਰਸ਼ਾਂ ਹੋਈਆਂ, ਕਿਹਨੇ ਛੱਡਿਆ। ਸੋ ਮੈਂ ਬੇਨਤੀ ਕਰਦਾ ਕਿ ਜਿਹੜੀ ਕਾਰਵਾਈ ਕੀਤੀ ਹੈ ਸੀਆਈਏ ਸਟਾਫ ਫਰੀਦਕੋਟ ਨੇ, ਬੜੀ ਵਧੀਆ ਕਾਰਵਾਈ ਕੀਤੀ ਹੈ। ਹੁਣ ਪ੍ਰੈਸ਼ਰ ਝੱਲਣ ਦਾ ਦਮ ਵੀ ਰੱਖਿਓ, ਲੱਤਾਂ 'ਚ ਜਾਨ ਰੱਖਿਓ ਆਪਦੀ। ਜਿਹੜਾ ਸਹੀ ਕੰਮ ਕਰੂਗਾ ਉਹਨੂੰ ਹਰ ਸਰਕਾਰ ਕੋਈ ਆਵੇ ਉਹਨੂੰ ਅਪਰੀਸ਼ੀਏਟ ਵੀ ਕਰੂਗੀ, ਉਹਨੂੰ ਅਵਾਰਡ ਵੀ ਕਰੂਗੀ।